ਪਿੰਡ ਕਮਾਮ ਵਿਖੇ ਧੰਨ ਧੰਨ ਬਾਬਾ ਸਰਬ ਜੀ ਦੇ ਪਵਿੱਤਰ ਦਰਬਾਰ ਤੇ ਬਣਾਈ ਹੋਈ ਕਮੇਟੀ ਅਤੇ ਸਮੂਹ ਨਗਰ ਨਿਵਾਸੀਆਂ ਨੌਜਵਾਨਾਂ ਵੱਲੋਂ ਇਸ ਦਰਬਾਰ ਦੀ ਬਿਹਤਰੀ ਵਾਸਤੇ ਲੋਹੜੀ ਦੇ ਤਿਉਹਾਰ ਨੂੰ ਮਨਾਉਂਦੇ ਹੋਏ ਘਰ ਘਰ ਜਾ ਕੇ ਲੋਹੜੀ ਮੰਗੀ ਗਈ। ਇਸ ਮੌਕੇ ਪਿੰਡ ਦੇ ਸਰਪੰਚ ਮਨੋਹਰ ਲਾਲ ਅਤੇ ਪ੍ਰਧਾਨ ਨਛੱਤਰ ਰਾਏ ਤੋਂ ਇਲਾਵਾ ਅਮਨਦੀਪ ਬਿੱਲਾ ਅਤੇ ਇੰਦਰਜੀਤ ਹੀਰੋ ਆਦਿ ਮੌਕੇ ਤੇ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਚੈਨਲ Eagle Eyes24। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਰਪੰਚ ਸਾਹਿਬ, ਅੱਜ ਲੋਹੜੀ ਦੇ ਸ਼ੁਭ ਮੌਕੇ ਤੇ ਬਾਬਾ ਸਰਬ ਕਮੇਟੀ ਵੱਲੋਂ ਪਿੰਡ ਆਪਣੇ ਕਮਾਮ ਦੇ ਵੱਲੋਂ ਲੋਹੜੀ ਮੰਗੀ ਜਾ ਰਹੀ ਆ, ਆਪਣਾ ਇਹਦੇ ਬਾਰੇ ਕੀ ਕਹਿਣਾ ਜੀ?
ਅੱਜ ਪਿੰਡ ਕਮਾਮ ਦੇ ਵਿੱਚ 13 ਜਨਵਰੀ ਜਿਹੜਾ 2024 ਨੂੰ ਲੋਹੜੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ, NRI ਵੀਰਾਂ ਨੂੰ, ਪਿੰਡ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਤੇ ਅੱਜ ਜੋ ਲੋਹੜੀ ਦਾ ਪ੍ਰੋਗਰਾਮ ਆ ਬਾਬਾ ਸਰਬਦਿਆਲ ਦੇ ਅਸਥਾਨ ਤੇ ਸਾਰੇ ਇਸ ਨਗਰ ਦੇ ਨੌਜਵਾਨ ਮੁੰਡੇ ਔਰ ਸਾਰੀ ਪ੍ਰਬੰਧਕ ਕਮੇਟੀ, ਸਮੂਹ ਨਗਰ ਪੰਚਾਇਤ, ਸਾਰੇ ਮੇਰੇ ਵੀਰ ਭੈਣ ਭਰਾ ਸਾਰੇ ਰਲ ਕੇ ਜਿਹੜਾ ਆ ਇਹ ਤਾਂ ਬਹੁਤ ਵੱਡਾ ਸਹਿਯੋਗ ਦਿੰਦੇ ਆ, ਕਿਉਂਕਿ ਇਹ ਲੋਹੜੀ ਮੰਗਣ ਦਾ ਜਿਹੜਾ ਆ ਇਸ ਦਰਬਾਰ ਲਈ ਜੋ ਵੀ ਤਿਲ ਫੁੱਲ ਇਸ ਨਗਰ ਦੇ ਵਿੱਚੋਂ ਮਿਲਦਾ ਆ ਤਾਂ ਇਸ ਦਰਬਾਰ ਤੇ ਜਿਹੜਾ ਖਰਚਿਆ ਜਾਂਦਾ ਆ, ਇਸ ਦਰਬਾਰ ਦੀ ਬਿਹਤਰੀ ਲਈ ਖਰਚਿਆ ਜਾਂਦਾ ਆ। ਤਾਂ ਇਹ ਲਗਭਗ 15-20 ਸਾਲ ਤੋਂ ਜਿਹੜਾ ਆ ਇਹ ਸਾਰੇ ਨਗਰ ਨਿਵਾਸੀ ਪੀੜ੍ਹੀ ਦਰ ਪੀੜ੍ਹੀ ਜਿਹੜਾ ਆ ਇਹ ਲੋਹੜੀ ਦਾ ਪ੍ਰੋਗਰਾਮ ਇਸ ਨਗਰ ਵਾਸਤੇ ਬਾਬਾ ਸਰਬਦਿਆਲ ਦੇ ਸਥਾਨ ਵਾਸਤੇ ਜਿਹੜਾ ਆ ਜੋ ਵੀ ਤਿਲ ਫੁੱਲ ਪਬਲਿਕ ਦਿੰਦੀ ਆ ਤਾਂ ਉਹਦੇ ਲਈ ਇੱਥੇ ਖਰਚਿਆ ਜਾਂਦਾ। ਤਾਂ ਅਸੀਂ ਸਾਰੀ ਪ੍ਰਬੰਧਕ ਕਮੇਟੀ ਜਿਹੜੇ ਕਿ ਇਸ ਬਾਬਾ ਸਰਬਦਿਆਲ ਸਥਾਨ ਦੇ ਪ੍ਰਧਾਨ ਨੇ ਨਛੱਤਰ ਰਾਏ ਜੀ ਔਰ ਸਾਰੇ ਮੈਂਬਰ ਸਾਹਿਬਾਨ ਔਰ ਨੌਜਵਾਨ ਸਾਹਿਬਾਨ ਸਾਰੇ ਜਿਹੜੇ ਆ ਸਮੂਹ ਨਗਰ ਪੰਚਾਇਤ ਜਿਹੜਾ ਰਲ ਮਿਲ ਕੇ ਸਾਰੇ ਇਸ ਨਗਰ ਦੇ ਵਿੱਚ ਹਰੇਕ ਘਰ ਦੇ ਵਿੱਚ ਲੋਹੜੀ ਵਾਲੇ ਘਰ ਦੇ ਵਿੱਚ ਜਿਹੜੇ ਜਾ ਕੇ ਆਪਣੀ ਭੰਗੜੇ ਟੀਮ ਦੇ ਨਾਲ ਜਿਹੜਾ ਆ ਸਾਰੇ ਉੱਥੇ ਸ਼ਮੂਲੀਅਤ ਕਰਦੇ ਆ। ਤਾਂ ਅਸੀਂ ਫੇਰ ਦੁਬਾਰਾ ਸਾਰੇ ਨਗਰ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, NRI ਵੀਰਾਂ ਨੂੰ, ਇਸ ਨਗਰ ਦੇ ਜਿਹੜੇ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਆ, ਉਹਨਾਂ ਨੂੰ ਵੀ ਇਸ ਜਿਹੜੀਆਂ ਪਵਿੱਤਰ ਤਿਉਹਾਰ ਦੀਆਂ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਵਿਸ਼ੇਸ਼ ਤੌਰ ਤੇ ਇਸ ਲੋਹੜੀ ਦੇ ਪ੍ਰੋਗਰਾਮ ਤੇ ਸਾਡੇ ਜਿਹੜੇ ਨੌਜਵਾਨ ਵੀਰ ਵਾ ਜਿਹਨੇ ਭੰਗੜਾ ਪਾਰਟੀ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਦੂਸਰਾ ਸਭ ਤੋਂ ਵੱਡਾ ਧੰਨਵਾਦ ਆ ਕਿ ਜਿਹੜੇ ਸਾਡੇ Eagles Eyes24 channel ਦੇ ਜਿਹੜੇ ਸਾਡੇ ਇਸ ਨਗਰ ਦੇ ਵਿੱਚ ਜਿਨ੍ਹਾਂ ਦਾ ਮੈਡੀਕਲ ਸਟੋਰ ਵੀ ਆ ਡਾਕਟਰ ਜਗਤਾਰ ਤਾਰੀ ਜੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਖਬਰਾਂ, ਪਿੰਡ ਦੀਆਂ ਐਕਟੀਵਿਟੀਜ਼ ਵਾ, ਹੋਰ ਵੀ ਜਿਹੜੀਆਂ ਵੱਡੇ ਪੱਧਰ ਤੇ ਜਿਹੜੀਆਂ ਪਬਲਿਕ ਦੇ ਵਿੱਚ ਪਬਲਿਸ਼ ਕਰਦੇ ਆ, ਅਸੀਂ ਉਹਨਾਂ ਦਾ ਵੀ Eagles Eyes24 ਦੇ ਚੈਨਲ ਦਾ ਵੀ ਧੰਨਵਾਦ ਕਰਦੇ ਹਾਂ।
ਸਰਬਦਿਆਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਆਪ ਸਭ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਜੀ। ਸਾਡੇ ਪਿੰਡ ਨੌਜਵਾਨ ਸਭਾ ਵੱਲੋਂ ਬਾਬਾ ਧੰਨ ਧੰਨ ਸਰਬਦਿਆਲ ਜੀ ਪ੍ਰਬੰਧਕ ਕਮੇਟੀ ਅਤੇ ਨੌਜਵਾਨ ਸਭਾ ਵੱਲੋਂ ਲੋਹੜੀ ਦੇ ਤਿਉਹਾਰ ਤੇ ਘਰ ਘਰ ਜਾ ਕੇ ਸੇਵਾ ਜਿਹੜੀ ਆ ਮੰਗੀ ਜਾਂਦੀ ਆ। ਤੇ ਲੋਹੜੀ ਦਾ ਤਿਉਹਾਰ ਸਾਡੇ ਪਿੰਡ ਮਤਲਬ ਸਾਰੇ ਜਿੰਨੇ ਨੌਜਵਾਨ ਵੀਰ ਆ, ਉਹਨਾਂ ਦਾ ਸਹਿਯੋਗ ਹੁੰਦਾ, ਪੰਚਾਇਤ ਦਾ, ਸਿਆਣੇ ਬਜ਼ੁਰਗਾਂ ਦਾ, ਹਰੇਕ ਤਰ੍ਹਾਂ ਦੇ ਜਿਹੜੇ ਕਿ ਕਿਸੇ ਵੀ ਤਰ੍ਹਾਂ ਦਾ ਵਿਅਕਤੀ ਕੋਈ ਵੀ ਆ ਇਹਦੇ ਵਿੱਚ ਸ਼ਾਮਿਲ ਹੁੰਦਾ ਆ, ਸਾਡਾ ਸਹਿਯੋਗ ਕਰਦਾ ਆ। ਤੇ ਉਸ ਤੋਂ ਬਾਅਦ ਸਭ ਤੋਂ ਜਿਹੜਾ ਵੱਡੀ ਉਪਲਬਧੀ ਆ ਉਹ ਨੌਜਵਾਨਾਂ ਦੀ ਹੈ ਜੀ ਇਹਦੇ ਵਿੱਚ, ਜਿਹੜੇ ਕਿ ਪਹਿਲਾਂ ਤਾਂ ਘੱਟੋ ਘੱਟ 15 ਤੋਂ 20 ਦਿਨ ਪਹਿਲਾਂ ਰਿਹਰਸਲ ਲਈ ਆਉਂਦੇ ਆ, ਆਪਣਾ ਸਮਾਂ ਕੱਢਦੇ ਆ, ਠੀਕ ਆ ਜੀ। ਤੇ ਉਸ ਤੋਂ ਬਾਅਦ ਲੋਹੜੀ ਵਾਲੇ ਦਿਨ ਤੇ ਨੰਗੇ ਪੈਰੀਂ ਸੇਵਾ ਕਰਦੇ ਆ, ਹਰੇਕ ਘਰ ਘਰ ਜਾ ਕੇ ਭੰਗੜਾ ਪਾ ਕੇ ਲੋਹੜੀ ਮੰਗਦੇ ਆ, ਹਰੇਕ ਘਰ ਦੇ ਵਿੱਚ ਖੁਸ਼ੀ ਚਾਅ ਦੇ ਨਾਲ ਜਾਂਦੇ ਆ ਤੇ ਉੱਥੋਂ ਲੋਹੜੀ ਲੈ ਕੇ ਆਉਂਦੇ ਆ। ਜੋ ਵੀ ਸਾਨੂੰ ਨਗਰ ਦੇ ਵਿੱਚੋਂ ਪੈਸਾ ਇਕੱਠਾ ਹੁੰਦਾ ਆ, ਉਹ ਅਸੀਂ ਬਾਬਾ ਜੀ ਦੇ ਦਰਬਾਰ ਤੇ ਬਿਹਤਰੀ ਲਈ, ਕਿਸੇ ਕੰਮ ਲਈ, ਵਧੀਆ ਕੰਮ ਲਈ ਮਤਲਬ ਖਰਚਦੇ ਆ। ਤੇ ਬਾਕੀ ਇਹੀ ਆ ਵੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆ ਜਿਹੜੇ ਸਾਡੇ ਨਾਲ ਸ਼ਾਮਲ ਹੁੰਦੇ ਆ ਜਾਂ ਜਿਹੜੇ ਸਾਡਾ ਸਹਿਯੋਗ ਕਰਦੇ ਆ ਜਾਂ ਜਿਹੜੇ ਜਿੱਥੇ ਵੀ ਅਸੀਂ ਘਰ ਘਰ ਜਾਂਦੇ ਆ, ਲੋਹੜੀ ਲੈ ਕੇ ਆਉਂਦੇ ਆ, ਸਾਰਿਆਂ ਦਾ ਧੰਨਵਾਦ ਆ ਜੀ ਮੇਰੇ ਵੱਲੋਂ।